Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਫਿਸਕਲ ਈਅਰ ਦੇ ਦੂਜੇ ਕੁਆਟਰ ਦੇ ਵਿੱਚ ਕੈਨੇਡੀਅਨ GDP ਸੁੰਗੜੀ, ਅਮਰੀਕਨ ਟੈਰਿਫਸ ਦਾ ਦਿਸ ਰਿਹਾ ਹੈ ਅਸਰ, ਸਰਕਾਰ ਦਾ ਟ੍ਰੇਡ ਡੈਫਿਸਿਟ ਵੀ ਵਧਿਆ। BC public service EMPLOYEES ਦੀ ਯੂਨੀਅਨ ਦੇ ਵੱਲੋਂ ਸਟ੍ਰਾਈਕ ਦੇ ਹੱਕ ਵਿੱਚ ਪਾਈ ਗਈ ਵੋਟ, 72 ਘੰਟਿਆਂ ਦਾ ਨੋਟਿਸ ਜਾਰੀ। BC ਸਰਕਾਰ ਦੇ ਨਾਲ ਗੱਲਬਾਤ ਸੰਬੰਧੀ ਸਮਝੌਤਾ ਨਹੀਂ ਚੜਿਆ ਨੇਪਰੇ। ਫੂਡ ਬੈਂਕਸ ਦੇ ਉੱਪਰ ਲੋਕਾਂ ਦੀ ਵੱਧ ਰਹੀ ਹੈ ਭੀੜ। ਜੁਲਾਈ ਦੇ ਵਿੱਚ 21,000 ਲੋਕਾਂ ਨੇ ਸਰੀ ਫੂਡ ਬੈਂਕ ਤੱਕ ਕੀਤੀ ਪਹੁੰਚ। ਹੁਣ ਜਾਂਦੇ ਖਬਰਾਂ ਵਿਸਤਾਰ ਦੇ ਨਾਲ। ਕੈਨੇਡਾ ਦੀ ਅਰਥ ਵਿਵਸਥਾ ਵਿੱਚ ਇਸ ਸਾਲ ਦੇ ਦੂਜੇ ਕੁਆਟਰ 'ਚ ਅਨੁਮਾਨਾਂ ਨਾਲੋਂ ਵੱਧ ਘਾਟਾ ਆਇਆ। ਇਕਨੋਮੀ ਮੁੱਖ ਤੌਰ ਤੇ ਅਮਰੀਕਾ ਵੱਲੋਂ ਲਗਾਏ ਗਏ ਟੈਰਿਫਾਂ ਕਰਕੇ ਐਕਸਪੋਰਟ ਉੱਪਰ ਪੈਣ ਵਾਲੇ ਦਬਾਅ ਕਾਰਨ ਸੁੰਗੜ ਗਈ ਹੈ। ਹਾਲਾਂਕਿ ਲੋਕਾਂ ਅਤੇ ਸਰਕਾਰ ਵੱਲੋਂ ਵਧੇ ਹੋਏ ਖਰਚ ਨੇ ਇਸ ਪ੍ਰਭਾਵ ਨੂੰ ਥੋੜ੍ਹਾ ਕਮਜ਼ੋਰ ਕੀਤਾ। 30 ਜੂਨ ਨੂੰ ਖਤਮ ਹੋਏ ਕੁਆਟਰ ਲਈ ਕੈਨੇਡਾ ਦੀ GDP ਸਾਲਾਨਾ ਆਧਾਰ ਉੱਪਰ 1.6% ਸੁੰਗੜੀ ਹੈ। ਇਸ ਤੋਂ ਪਹਿਲਾਂ ਪਹਿਲੇ ਕੁਆਟਰ ਵਿੱਚ GDP 2% ਵਧੀ ਸੀ, ਪਰ ਹੁਣ ਉਸ ਦੇ ਅੰਕੜੇ ਨੂੰ ਵੀ ਥੋੜ੍ਹਾ ਘਟਾ ਦਿੱਤਾ ਗਿਆ। ਪਿਛਲੇ 6 ਮਹੀਨਿਆਂ ਵਿੱਚ ਵੀ ਕੁੱਲ ਵਿਕਾਸ ਦਰ ਹੁਣ ਸਿਰਫ 0.4% ਰਹਿ ਗਈ ਹੈ। ਇਹ ਪਿਛਲੇ 7 ਕੁਆਟਰ ਵਿੱਚ ਪਹਿਲੀ ਵਾਰ ਹੈ ਜਦੋਂ ਕੈਨੇਡੀਅਨ GDP shrink ਕੀਤੀ ਹੋਵੇ। ਗਰੋਥ ਰੇਟ ਵਿੱਚ ਇਸ ਤਰ੍ਹਾਂ ਦੇ ਅਚਾਨਕ ਅਤੇ ਵੱਡੇ ਸਲੋ ਨਾਲ ਇਹ ਸੰਭਾਵਨਾ ਵੱਧ ਗਈ ਹੈ ਕਿ ਬੈਂਕ ਆਫ ਕੈਨੇਡਾ ਸਤੰਬਰ ਦੇ ਵਿੱਚ ਇੰਟਰਸਟ ਰੇਟ 'ਚ ਕੱਟ ਲਗਾ ਸਕਦਾ ਹੈ। ਹਾਲ ਦੀਆਂ ਤਿੰਨ ਮੀਟਿੰਗਾਂ ਵਿੱਚ ਬੈਂਕ ਨੇ ਇੰਟਰਸਟ ਰੇਟਸ ਨੂੰ 2.75% ਤੇ ਹੋਲਡ ਰੱਖਿਆ। GDP ਦੇ ਨਵੇਂ ਅੰਕੜਿਆਂ ਦੇ ਆਉਣ ਤੋਂ ਪਹਿਲਾਂ ਮਾਹਰ ਲੋਕ ਇਹ ਮੰਗ ਕਰ ਰਹੇ ਨੇ ਕਿ 17 ਸਤੰਬਰ ਨੂੰ ਵਿਆਜ ਦਰ ਘਟਣ ਦੀ ਕਰੀਬ 40% ਸੰਭਾਵਨਾ ਹੈ। ਸਟੈਟਿਸਟਿਕ ਕੈਨੇਡਾ ਅਨੁਸਾਰ ਜੂਨ ਮਹੀਨੇ ਵਿੱਚ ਕੈਨੇਡਾ ਦੀ GDP 0.5% ਸਿੰਗੜੀ, ਜਿਸ ਦਾ ਮੁੱਖ ਕਾਰਨ ਇੰਡਸਟਰੀ ਹੈ, ਜਿਹੜੀ ਕਿ ਕੈਨੇਡਾ ਦੇ ਵਿੱਚ ਸਮਾਨ ਬਣਾਉਂਦੀ ਹੈ। ਇੰਡਸਟਰੀ ਕੈਨੇਡਾ ਦੀ ਕੁੱਲ GDP ਦਾ 25% ਹੈ। ਅਨੁਮਾਨ ਲਗਾਇਆ ਗਿਆ ਸੀ ਕਿ ਸੈਕੰਡ ਕੁਆਟਰ ਵਿੱਚ GDP 0.6% ਘਟੇਗੀ, ਪਰ ਅਸਲ ਦੇ ਵਿੱਚ ਇਹ 1.6% ਸ਼ਰਿੰਕ ਹੋਈ ਹੈ। ਜੂਨ ਮਹੀਨੇ ਲਈ ਅਨੁਮਾਨ ਸੀ ਕਿ GDP 0.1% growth ਕਰੇਗੀ, ਪਰ ਇੱਥੇ ਵੀ ਗਿਰਾਵਟ ਦੇਖੀ ਗਈ ਹੈ। ਸੈਕੰਡ ਕੁਆਟਰ ਦੇ ਵਿੱਚ ਇਕਨੋਮੀ 'ਚ ਗਿਰਾਵਟ ਵਿੱਚ ਸਭ ਤੋਂ ਵੱਡੀ ਭੂਮਿਕਾ ਐਕਸਪੋਰਟ ਘਟਣ ਨੇ ਨਿਭਾਈ ਹੈ। ਐਕਸਪੋਰਟ 7.5% ਘਟੇ ਨੇ, ਜੋ ਕਿ ਪਿਛਲੇ 5 ਸਾਲਾਂ ਵਿੱਚ ਸਭ ਤੋਂ ਵੱਡੀ ਗਿਰਾਵਟ ਹੈ। ਬਿਜ਼ਨੈਸਸ ਵੱਲੋਂ ਮਸ਼ੀਨਰੀ ਅਤੇ ਆਪਰੇਸ਼ਨਸ ਦੇ ਸਮਾਨ ਵਿੱਚ ਇਨਵੈਸਟਮੈਂਟ ਘਟਾਈ ਗਈ ਹੈ। ਕੋਵਿਡ ਤੋਂ ਬਾਅਦ ਪਹਿਲੀ ਵਾਰ ਹੈ ਕਿ ਇਹ ਇਨਵੈਸਟਮੈਂਟ 0.6% ਘਟੀ ਹੈ। ਹਾਲਾਂਕਿ ਸੈਕੰਡ ਕੁਆਟਰ ਵਿੱਚ ਕੁਝ ਚੰਗੇ ਸੰਕੇਤ ਮਿਲੇ ਹਨ ਕਿ ਦੇਸ਼ ਅੰਦਰ ਡੋਮੈਸਟਿਕ ਡਿਮਾਂਡ ਵਿੱਚ 3.5% ਦਾ ਵਾਧਾ ਹੋਇਆ। ਸਟੈਟਿਸਟਿਕ ਕੈਨੇਡਾ ਨੇ ਦੱਸਿਆ ਕਿ ਇਸ ਵਾਧੇ ਨੇ ਮੁੱਖ ਭੂਮਿਕਾ ਨਿਭਾਈ ਹੈ, ਜਿਸ ਨਾਲ ਫਾਈਨਲ ਡੋਮੈਸਟਿਕ ਡਿਮਾਂਡ 4.5% ਵਧੀ ਹੈ। ਇਸ ਤੋਂ ਇਲਾਵਾ ਰੈਜ਼ੀਡੈਂਸ਼ੀਅਲ ਇਨਵੈਸਟਮੈਂਟ 6.3% ਅਤੇ ਸਰਕਾਰ ਦੇ ਖਰਚੇ 5.1% ਵਧੇ ਨੇ। ਸੋ ਜਿਸ ਢੰਗ ਦੇ ਨਾਲ GDP slow ਹੈ, ਇਸ ਦੇ ਮੱਦੇਨਜ਼ਰ ਸਤੰਬਰ ਦਾ ਬੈਂਕ ਆਫ ਕੈਨੇਡਾ ਦਾ ਫੈਸਲਾ ਕਾਫੀ ਮਹੱਤਵਪੂਰਨ ਰਹਿ ਸਕਦਾ ਹੈ। ਅਮਰੀਕਾ ਦੀ ਬਾਰਡਰ ਸੁਰੱਖਿਆ ਏਜੰਸੀ ਕਸਟਮਸ ਅਤੇ ਬਾਰਡਰ ਪ੍ਰੋਟੈਕਸ਼ਨ ਦੇ ਨਵੇਂ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਬਾਰਡਰ ਉੱਪਰ ਹੁਣ ਲੋਕਾਂ ਦੇ ਮੋਬਾਈਲ ਤੇ ਹੋਰ ਇਲੈਕਟ੍ਰੋਨਿਕ ਡਿਵਾਈਸ ਦੀ ਚੈਕਿੰਗ ਕਰਨ ਦੇ ਮਾਮਲੇ ਕਾਫੀ ਵੱਧ ਗਏ ਨੇ। ਨਵੇਂ ਅੰਕੜਿਆਂ ਅਨੁਸਾਰ ਜੁਲਾਈ ਤੋਂ ਅਗਸਤ ਦੇ ਦਰਮਿਆਨ ਹੀ 14,899 ਡਿਵਾਈਸਸ ਚੈੱਕ ਕੀਤੇ ਗਏ ਨੇ, ਜੋ ਕਿ ਪਿਛਲੇ 3 ਮਹੀਨੇ ਨਾਲੋਂ 21% ਵੱਧ ਹੈ। ਇਹ ਗਿਣਤੀ ਪਿਛਲੇ ਸਾਲ ਇਸ ਸਮੇਂ ਨਾਲੋਂ 36% ਵਧੀ ਹੈ। ਜ਼ਿਆਦਾਤਰ ਜਾਂਚ ਆਮ ਹੋਈਆਂ ਨੇ, ਪਰ 1075 ਮਾਮਲਿਆਂ ਦੇ ਵਿੱਚ ਐਡਵਾਂਸ ਜਾਂਚ ਹੋਈ ਹੈ, ਜਿਸ ਦਾ ਮਤਲਬ ਹੈ ਕਿ ਅਧਿਕਾਰੀਆਂ ਨੇ ਡਿਵਾਈਸ ਦੀ ਨਕਲ ਬਣਾਈ ਹੈ ਤੇ ਡਾਟਾ ਡਿਟੇਲ ਵਿੱਚ ਚੈੱਕ ਕੀਤਾ ਹੈ। ਪਿਛਲੇ 1 ਸਾਲ ਵਿੱਚ ਇਲੈਕਟ੍ਰੋਨਿਕ ਜਾਂਚਾਂ ਵਿੱਚ 12.6% ਦਾ ਵਾਧਾ ਹੋਇਆ, ਜਦਕਿ ਅਮਰੀਕਾ ਵਿੱਚ ਆਉਣ ਵਾਲੇ ਵਿਜ਼ਟਰਸ ਦੀ ਗਿਣਤੀ ਸਿਰਫ 0.6% ਵਧੀ ਹੈ। ਖਾਸ ਗੱਲ ਇਹ ਹੈ ਕਿ ਅਮਰੀਕੀ ਸਿਟੀਜ਼ਨਸ ਦੇ ਡਿਵਾਈਸ ਵੀ ਚੈੱਕ ਕੀਤੇ ਜਾ ਰਹੇ ਨੇ ਤੇ ਇਸ ਵਿੱਚ ਵੀ ਲਗਭਗ 22% ਦਾ ਵਾਧਾ ਹੋਇਆ। ਕਈ ਇਮੀਗ੍ਰੇਸ਼ਨ ਲਾਇਰਸ ਅਤੇ ਵਿਜ਼ਟਰ ਕਹਿ ਰਹੇ ਹਨ ਕਿ ਇਹ ਵਾਧਾ ਟਰੰਪ ਦੇ ਦੂਸਰੀ ਵਾਰ ਸੱਤਾ 'ਚ ਆਉਣ ਮਗਰੋਂ ਹੋ ਰਹੀ ਜਾਂਚ ਦਾ ਨਤੀਜਾ ਹੈ ਅਤੇ ਇਮੀਗ੍ਰੇਸ਼ਨ ਲਾਇਰਸ ਨੂੰ ਕੈਨੇਡੀਅਨਸ ਵੱਲੋਂ ਸ਼ਿਕਾਇਤਾਂ ਵੀ ਮਿਲ ਰਹੀਆਂ ਨੇ ਅਤੇ ਬਾਰਡਰ ਨਾਲ ਸੰਬੰਧਿਤ ਕਈ ਕੇਸ ਵੀ ਉਹ ਨਿਪਟਾ ਰਹੇ ਨੇ। ਹੋਰ ਵੱਡੀਆਂ ਤਬਦੀਲੀਆਂ ਤਾਂ ਨਹੀਂ ਹੋਈਆਂ, ਪਰ ਸਰਹੱਦ ਉੱਤੇ ਅਧਿਕਾਰੀਆਂ ਦੀ ਫੈਸਲੇ ਲੈਣ ਦੀ ਤਾਕਤ ਹਮੇਸ਼ਾ ਤੋਂ ਮੌਜੂਦ ਸੀ ਅਤੇ ਹੁਣ ਇਹ ਫੈਸਲੇ ਲੈਣ ਦੀ ਤਾਕਤ ਅਮਲ ਵਿੱਚ ਲਿਆਂਦੀ ਜਾਂਚ ਪਹਿਲਾਂ ਨਾਲੋਂ ਕਾਫੀ ਸਖਤ ਹੋ ਗਈ ਹੈ। ਉਹਨਾਂ ਇਹ ਵੀ ਦੱਸਿਆ ਕਿ ਕੁਝ ਲੋਕਾਂ ਨੂੰ ਉਹਨਾਂ ਦੇ ਰਾਜਨੀਤਿਕ ਵਿਚਾਰਾਂ ਬਾਰੇ ਵੀ ਪੁੱਛਿਆ ਜਾਂਦਾ ਹੈ, ਇੱਥੋਂ ਤੱਕ ਕਿ ਉਹਨਾਂ ਦੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਬਾਰੇ ਕੀ ਵਿਚਾਰ ਨੇ, ਇਹ ਵੀ ਪੁੱਛੇ ਜਾਂਦੇ ਨੇ। ਲੋਕ ਅਮਰੀਕਾ ਜਾਣ ਤੋਂ ਡਰ ਰਹੇ ਨੇ, ਅਜਿਹਾ ਮਹਿਸੂਸ ਕਰਦੇ ਨੇ ਕਿ ਸ਼ਾਇਦ ਉਹਨਾਂ ਤੋਂ ਕੋਈ ਗਲਤੀ ਹੋ ਗਈ ਹੋਵੇ, ਪਰ ਉਹਨਾਂ ਨੂੰ ਨਹੀਂ ਪਤਾ ਕਿ ਇਹ ਹੈ ਕੀ। CBP ਨੇ ਆਪਣੇ ਬਿਆਨ ਵਿੱਚ ਕਿਹਾ ਕਿ ਇਲੈਕਟ੍ਰੋਨਿਕ ਡਿਵਾਈਸਸ ਦੀ ਚੈਕਿੰਗ ਕਾਨੂੰਨੀ ਹੈ ਅਤੇ ਇਹ ਸੁਰੱਖਿਆ, ਸਮਗਲਿੰਗ ਰੋਕਣ ਅਤੇ ਇਮੀਗ੍ਰੇਸ਼ਨ ਕਾਨੂੰਨਾਂ ਨੂੰ ਲਾਗੂ ਕਰਨ ਦੇ ਲਈ ਲਾਜ਼ਮੀ ਸਾਧਨ ਹੈ। CBP ਦਾ ਇਹ ਵੀ ਕਹਿਣਾ ਹੈ ਕਿ ਸਿਰਫ ਥੋੜੇ ਪੈਸੇਂਜਰਸ ਦੀ ਜਾਂਚ ਹੁੰਦੀ ਹੈ ਤੇ ਅਧਿਕਾਰੀ ਸਖਤ ਨਿਯਮਾਂ ਅਧੀਨ ਕੰਮ ਕਰਦੇ ਨੇ। ਵਾਧੂ ਜਾਂਚ ਕਰਨ ਤੇ ਹੋਰ ਵੀ ਕਦਮ ਚੁੱਕੇ ਜਾ ਸਕਦੇ ਨੇ, ਜਿਸ ਤਰ੍ਹਾਂ ਕਿ ਅਧੂਰੇ ਡਾਕੂਮੈਂਟ, ਇਮੀਗ੍ਰੇਸ਼ਨ ਉਲੰਘਣਾ ਦੀ ਸ਼ੰਕਾ ਜਾਂ ਸਿਰਫ ਕਿਸੇ ਅਚਾਨਕ ਜਾਂਚ ਦਾ ਹਿੱਸਾ ਇਹ ਹੋ ਸਕਦਾ ਹੈ। ਇਮੀਗ੍ਰੇਸ਼ਨ ਵਕੀਲ ਕੈਨੇਡੀਅਨਸ ਨੂੰ ਪਲੈਨਿੰਗ ਤਹਿਤ US visit ਕਰਨ ਅਤੇ ਆਪਣੇ ਰਾਈਟਸ ਜਾਣਨ ਦੇ ਲਈ ਵੀ ਕਹਿ ਰਹੇ ਨੇ ਅਤੇ ਜੇਕਰ ਅਜਿਹਾ ਨਹੀਂ ਕਰ ਸਕਦੇ ਤਾਂ ਹਵਾਈ ਜਹਾਜ਼ ਰਾਹੀਂ ਅਮਰੀਕਾ ਜਾਇਆ ਜਾਵੇ। ਉੱਥੇ ਇਹ ਵੀ ਹੋ ਸਕਦਾ ਕਿ ਤੁਹਾਨੂੰ ਰੋਕ ਲਿਆ ਜਾਵੇ, ਪਰ ਤੁਸੀਂ ਘਰ ਵਾਪਸ ਆ ਸਕਦੇ ਹੋ ਅਤੇ ਇਹ ਵੀ ਸਲਾਹ ਦਿੱਤੀ ਗਈ ਹੈ ਕਿ ਕੈਨੇਡੀਅਨ ਆਪਣੇ ਮੁਲਕ ਨਾਲ ਸੰਬੰਧਿਤ ਦੋ ਡਾਕੂਮੈਂਟ ਵੀ ਨਾਲ ਰੱਖਣ, ਜਿਵੇਂ ਕਿ ਜੌਬ ਲੈਟਰ, ਪ੍ਰਾਪਰਟੀ ਦੇ ਸਬੂਤ ਅਤੇ ਮਾਹਰਾਂ ਨੇ ਕਿਹਾ ਹੈ ਕਿ ਇਹ ਕੋਈ ਪੁਲਿਸ ਦੀ ਇਨਵੈਸਟੀਗੇਸ਼ਨ ਨਹੀਂ ਹੈ, ਜੋ ਸਵਾਲ ਤੁਹਾਨੂੰ ਪੁੱਛੇ ਜਾਣ ਉਸ ਦਾ ਸਿੱਧਾ ਜਵਾਬ ਦਿੱਤਾ ਜਾਵੇ। ਫਰੇਜ਼ਰ ਹੈਲਥ ਵੱਲੋਂ ਟੌਕਸਿਕ ਡਰੱਗਸ ਨਾਲ ਓਵਰਡੋਜ਼ ਵਿੱਚ ਵਾਧੇ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ। ਹੈਲਥ ਅਥਾਰਟੀ ਮੁਤਾਬਕ ਪਿਛਲੇ 7 ਦਿਨਾਂ ਵਿੱਚ ਟੌਕਸਿਕ ਡਰੱਗਸ ਨਾਲ ਜੁੜੀਆਂ ਘਟਨਾਵਾਂ ਦੇ ਵਿੱਚ ਵਾਧਾ ਹੋਇਆ ਹੈ, ਜੋ ਕਿ ਫਰੇਜ਼ਰ ਹੈਲਥ ਦੇ ਅਧੀਨ ਰੀਜਨ ਵਿੱਚ ਗੈਰ ਕਾਨੂੰਨੀ ਢੰਗ ਨਾਲ ਵੇਚੀਆਂ ਗਈਆਂ ਨੇ। ਇਹ ਵੀ ਕਿਹਾ ਗਿਆ ਹੈ ਕਿ BC ਵਿੱਚ ਕੌਰਫੈਂਟਾਨਾਈਲ ਸਪਲਾਈ ਦਾ ਵਾਧਾ ਹੋਇਆ, ਜੋ ਕਿ ਫੈਂਟਾਨਲ ਨਾਲੋਂ 50 ਤੋਂ 100 ਗੁਣਾ ਜ਼ਿਆਦਾ ਤਾਕਤਵਰ ਹੈ, ਜੋ ਕਿ ਵੱਡੇ ਜਾਨਵਰਾਂ ਲਈ ਵੈਟਰਨਰੀ ਮੈਡੀਸਨਸ ਵਜੋਂ ਵਰਤੀ ਜਾਂਦੀ ਹੈ ਤੇ ਇਹ ਮਨੁੱਖ ਦੀ ਵਰਤੋਂ ਲਈ ਨਹੀਂ ਹੈ। ਜਿਨ੍ਹਾਂ ਕਿਹਾ ਹੈ ਕਿ ਕੌਰਫੈਂਟਾਨਲ ਦੇ ਪ੍ਰਭਾਵ ਨੂੰ ਖਤਮ ਕਰਨ ਲਈ ਨਲੋਕਸਨ ਠੀਕ ਹੈ, ਪਰ ਇਹ ਕਈ ਵਾਰ ਦੇਣ ਦੀ ਲੋੜ ਪੈ ਸਕਦੀ ਹੈ। ਨਲੋਕਸਨ ਦੇਣ ਤੋਂ ਪਹਿਲਾਂ ਓਵਰਡੋਜ਼ ਹੋਏ ਵਿਅਕਤੀ ਦੇ ਸਾਹ ਦੀ ਜਾਂਚ ਜ਼ਰੂਰ ਕੀਤੀ ਜਾਵੇ ਅਤੇ ਫੈਂਟਨਿਲ ਵਾਂਗ ਨੋਲੈਕਸਨ ਦਾ ਅਸਰ ਖਤਮ ਹੋਣ ਤੋਂ ਬਾਅਦ ਸਿੰਪਟਮਸ ਵਾਪਸ ਆ ਸਕਦੇ ਨੇ, ਜਿਸ ਵਿੱਚ ਸੇਫ ਸਪਲਾਈ ਅਧੀਨ ਡਰੱਗਸ ਦੀ ਵਰਤੋਂ ਕਰਨ ਅਤੇ ਡਰੱਗਸ ਦੀ ਜਾਂਚ ਕਰਨ ਲਈ ਕਿਹਾ ਗਿਆ। ਇਹ ਚੇਤਾਵਨੀ ਆਨਲਾਈਨ ਪੋਸਟ ਕੀਤੀ ਗਈ ਹੈ ਤੇ Toxic Drug and Health Alert System ਦੀ ਵਰਤੋਂ ਕਰਕੇ ਟੈਕਸਟ ਰਾਹੀਂ ਵੀ ਭੇਜੀ ਗਈ ਹੈ, ਜੋ ਕਿ BC Centre for Disease Control ਦੁਆਰਾ ਚਲਾਇਆ ਜਾਂਦਾ ਹੈ। ਹੈਲਥ ਅਥਾਰਟੀ ਨੇ ਕਿਹਾ ਨਹੀਂ ਉਹਨਾਂ ਨੂੰ ਟੈਕਸਟ ਲੋਕਾਂ ਨੂੰ ਸੂਚਨਾ ਭੇਜਣ ਲਈ ਵਰਤੇ ਜਾਂਦੇ ਨੇ ਤੇ ਗੈਰ ਕਾਨੂੰਨੀ ਟੌਕਸਿਕ ਡਰੱਗਸ ਜੋ ਲੋਕ ਲੈਂਦੇ ਨੇ, ਉਹਨਾਂ ਦੇ ਲਈ ਇਹ ਜ਼ਰੂਰੀ ਹੈ ਤੇ ਸਹੀ ਸਮੇਂ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਅਤੇ ਅਜਿਹੇ ਅਲਰਟ ਬਾਰੇ ਜਾਣਕਾਰੀ ਲੈਣ ਲਈ 253787 ਤੇ ਟੈਕਸਟ ਕਰਕੇ ਸਬਸਕ੍ਰਾਈਬ ਕੀਤਾ ਜਾ ਸਕਦਾ ਹੈ। ਦੂਜੇ ਪਾਸੇ ਨਵਾਂ ਫੈਡਰਲ ਡਾਟਾ ਦੱਸਦਾ ਹੈ ਕਿ ਕੈਨੇਡਾ ਦੇ ਵਿੱਚ ਓਪੀਏਟ ਭਾਵ ਕਿ ਡਰੱਗ ਨਾਲ ਹੋਣ ਵਾਲੀਆਂ ਮੌਤਾਂ 2024 ਦੌਰਾਨ 17% ਘਟੀਆਂ ਨੇ, ਪਰ ਕਿਊਬਿਕ, ਨਿਊਫਾਊਂਡਲੈਂਡ ਅਤੇ ਲੈਬਰਾਡੋਰ ਤੇ ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ 2024 ਦੌਰਾਨ ਮੌਤਾਂ 'ਚ ਵਾਧਾ ਹੋਇਆ ਹੈ। Canadian Centre on Sustainable Use and Addiction ਵੱਲੋਂ ਦੱਸਿਆ ਗਿਆ ਕਿ ਬੇਸ਼ੱਕ ਨੰਬਰ ਹੇਠਾਂ ਆਇਆ, ਪਰ ਟੌਕਸਿਕ ਡਰੱਗਸ ਨਾਲ ਹੋਣ ਵਾਲੀਆਂ ਮੌਤਾਂ ਦਾ ਨੰਬਰ ਹਾਲੇ ਵੀ ਬਹੁਤ ਜ਼ਿਆਦਾ ਹੈ। ਕੈਨੇਡਾ ਵਿੱਚ 2024 ਦੌਰਾਨ 7150 ਮੌਤਾਂ ਹਨ, ਭਾਵ ਕਿ ਰੋਜ਼ਾਨਾ 20 ਲੋਕ ਟੌਕਸਿਕ ਡਰੱਗਸ ਦੇ ਕਾਰਨ ਮਰੇ ਨੇ। ਜੇਕਰ ਪ੍ਰੋਵਿੰਸ ਵਾਈਜ਼ ਗੱਲ ਕੀਤੀ ਜਾਵੇ ਤਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਟੌਕਸਿਕ ਡਰੱਗਸ ਦੇ ਨਾਲ 2299, ਓਨਟਾਰੀਓ 'ਚ 2231 ਅਤੇ ਅਲਬਰਟਾ 'ਚ 1181 ਮੌਤਾਂ ਹੋਈਆਂ ਨੇ। 2023 ਦੇ ਮੁਕਾਬਲੇ ਤਿੰਨੇ ਪ੍ਰੋਵਿੰਸਾਂ ਦੇ ਵਿੱਚ ਡਰੱਗ ਓਵਰਡੋਜ਼ ਦੇ ਨਾਲ 2024 ਦੌਰਾਨ ਘੱਟ ਮੌਤਾਂ ਹੋਈਆਂ। ਕਿਊਬਿਕ ਦੇ ਵਿੱਚ 645 ਮੌਤਾਂ ਹੋਈਆਂ, ਜੋ ਕਿ 2023 ਤੋਂ ਜ਼ਿਆਦਾ ਨੇ। ਉਸ ਸਮੇਂ 536 ਮੌਤਾਂ ਹੋਈਆਂ ਸਨ, ਪਰ 2022 ਦੇ ਮੁਕਾਬਲੇ ਨੰਬਰ ਕਿਊਬਿਕ ਦੇ ਵਿੱਚ ਡਬਲ ਹੋ ਗਿਆ। ਨਿਊਫਾਊਂਡਲੈਂਡ ਅਤੇ ਲੈਬਰਾਡੋਰ 'ਚ 45 ਮੌਤਾਂ ਹੋਈਆਂ ਨੇ 2024 ਦੇ ਵਿੱਚ, ਪਰ 2023 'ਚ ਇੱਥੇ ਨੰਬਰ 37 ਸੀ। ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ 6 ਮੌਤਾਂ ਹੋਈਆਂ ਨੇ, ਇੱਥੇ 2023 'ਚ ਸਿਰਫ 3 ਮੌਤਾਂ ਓਵਰਡੋਜ਼ ਦੇ ਨਾਲ ਸੰਬੰਧਿਤ ਹੋਈਆਂ ਸਨ। ਪਿਛਲੇ ਦਿਨਾਂ ਤੋਂ ਕੈਨੇਡਾ ਦੇ ਵਿੱਚ ਸੈਲਫ ਡਿਫੈਂਸ ਸੰਬੰਧੀ ਕਾਨੂੰਨ ਦੇ ਵਿੱਚ ਤਬਦੀਲੀ ਕਰਨ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ, ਜਿਸ ਵਿੱਚ ਕਿਹਾ ਜਾ ਰਿਹਾ ਹੈ ਕਿ ਜੇਕਰ ਕੋਈ ਤੁਹਾਡੀ ਪ੍ਰਾਪਰਟੀ ਜਾਂ ਘਰ ਦੇ ਵਿੱਚ ਦਾਖਲ ਹੁੰਦਾ ਹੈ ਤਾਂ ਉਸ ਮੌਕੇ ਮਾਲਕ ਨੂੰ ਆਪਣੇ ਸੈਲਫ ਡਿਫੈਂਸ ਲਈ ਕਦਮ ਚੁੱਕਣ ਦਾ ਅਧਿਕਾਰ ਹੋਣਾ ਚਾਹੀਦਾ ਹੈ। ਮੌਜੂਦਾ ਸਮੇਂ 'ਚ ਕੈਨੇਡੀਅਨ ਸੈਲਫ ਡਿਫੈਂਸ ਕਾਨੂੰਨ ਕਹਿੰਦਾ ਹੈ ਕਿ ਓਨੀ ਤਾਕਤ ਦੀ ਵਰਤੋਂ ਕੀਤੀ ਜਾਵੇ ਜਿੰਨੀ ਕਿ ਜ਼ਰੂਰੀ ਹੈ ਤੇ ਹਾਲਾਤ ਦੇ ਹਿਸਾਬ ਦੇ ਨਾਲ 9 ਰੈਕਮੈਂਡੇਸ਼ਨਸ ਦਿੱਤੀਆਂ ਜਾਂਦੀਆਂ ਨੇ। ਵਿਰੋਧੀ ਧਿਰ ਦੇ ਲੀਡਰ ਪੀਅਰੇ ਪੌਲੀਅਵ ਬਰੈਂਪਟਨ ਵਿਖੇ ਪਹੁੰਚੇ, ਜਿੱਥੇ ਉਹਨਾਂ ਇਸ ਵਿਸ਼ੇ ਉੱਪਰ ਗੱਲ ਕੀਤੀ ਅਤੇ ਮੰਗ ਕੀਤੀ ਕਿ ਫੈਡਰਲ ਸਰਕਾਰ ਕ੍ਰਿਮੀਨਲ ਕੋਡ ਵਿੱਚ ਅਮੈਂਡਮੈਂਟ ਕਰੇ ਅਤੇ ਜੇਕਰ ਤੁਹਾਡੇ ਘਰ ਵਿੱਚ ਕੋਈ ਦਾਖਲ ਹੁੰਦਾ ਹੈ ਤਾਂ ਆਪਣੀ ਰੱਖਿਆ ਕਰਨ ਦੀ ਤਾਕਤ ਮਕਾਨ ਮਾਲਕ ਕੋਲ ਹੋਣੀ ਚਾਹੀਦੀ ਹੈ। ਇਹ ਬਿਆਨ ਉਸ ਸਮੇਂ ਆਇਆ ਜਦੋਂ ਓਨਟਾਰੀਓ ਦੇ ਇੱਕ ਅਪਾਰਟਮੈਂਟ ਵਿੱਚ ਚੋਰ ਦਾਖਲ ਹੋਣ ਤੋਂ ਬਾਅਦ ਚੋਰ ਦੀ ਕੁੱਟਮਾਰ ਕਰਨ ਵਿੱਚ ਇੱਕ ਵਿਅਕਤੀ ਨੂੰ ਚਾਰਜਿਸ ਦਾ ਸਾਹਮਣਾ ਕਰਨਾ ਪਿਆ।
ਪੋਲੀਅਵ ਨੇ ਕਿਹਾ ਕਿ ਮੌਜੂਦਾ ਸਮੇਂ ਵਿੱਚ ਕਾਫੀ ਗੁੰਝਲਦਾਰ ਹੈ ਕਿ ਕਿਸ ਸਮੇਂ ਤੁਸੀਂ ਕਿੰਨੀ ਤਾਕਤ ਦੀ ਵਰਤੋਂ ਕਰ ਸਕਦੇ ਹੋ ਤੇ ਜਦੋਂ ਕੋਈ ਕਿਸੇ ਦਾ ਸਾਹਮਣਾ ਕਰਦਾ ਹੈ ਤਾਂ ਉਸ ਕੋਲ ਇਸ ਬਾਰੇ ਸੋਚਣ ਦਾ ਸਮਾਂ ਨਹੀਂ ਹੁੰਦਾ, ਕਿਉਂਕਿ ਕਿਸੇ ਕੋਲ ਆਪਣੇ ਪਰਿਵਾਰ ਅਤੇ ਬੱਚਿਆਂ ਦੀ ਸੁਰੱਖਿਆ ਲਈ 9 ਵੱਖ-ਵੱਖ ਸ਼ਰਤਾਂ ਬਾਰੇ ਸੋਚਣ ਦਾ ਸਮਾਂ ਨਹੀਂ ਹੁੰਦਾ। ਜਿਨ੍ਹਾਂ ਸਪਸ਼ਟ ਕੀਤਾ ਕਿ ਜੇਕਰ ਫੈਡਰਲ ਸਰਕਾਰ ਅਮੈਂਡਮੈਂਟ ਬਿੱਲ ਪੇਸ਼ ਨਹੀਂ ਕਰਦੀ ਤਾਂ ਕੰਜ਼ਰਵੇਟਿਵਸ ਵੱਲੋਂ ਪ੍ਰਾਈਵੇਟ ਬਿੱਲ ਪੇਸ਼ ਕੀਤਾ ਜਾਏਗਾ, ਜੋ ਕਿ ਪਰਿਭਾਸ਼ਿਤ ਕਰੇਗਾ ਕਿ ਰਿਸਪੌਂਸੀਬਲ ਦਾ ਮਤਲਬ ਕੀ ਹੈ। ਉਹਨਾਂ ਕਿਹਾ ਕਿ ਬਿੱਲ ਵਿੱਚ ਦੋ ਟੈਸਟ ਹੋਣਗੇ, ਜੋ ਕਿ ਸਪਸ਼ਟ ਕਰਕੇ ਕਿਸੇ ਬ੍ਰੇਕ ਇਨ ਖਿਲਾਫ ਕਦੋਂ ਤਾਕਤ ਦੀ ਵਰਤੋਂ ਦੀ ਇਜਾਜ਼ਤ ਹੋਏਗੀ, ਇਹ ਸਾਫ਼ ਕਰਨਗੇ। ਜਿਨ੍ਹਾਂ ਕਿਹਾ ਕਿ ਜੇਕਰ ਕੋਈ ਤੁਹਾਡੇ ਘਰ ਵਿੱਚ ਦਾਖਲ ਹੁੰਦਾ ਹੈ ਅਤੇ ਤੁਹਾਨੂੰ ਲੱਗਦਾ ਹੈ ਕਿ ਉਹ ਤੁਹਾਡੇ ਪਰਿਵਾਰ ਲਈ ਖਤਰਾ ਹੈ, ਤਾਂ ਇਹ ਮੰਨਿਆ ਜਾਵੇਗਾ ਕਿ ਤੁਹਾਡੇ ਵੱਲੋਂ ਵਰਤੀ ਗਈ ਤਾਕਤ ਵਾਜਬ ਅਤੇ ਕਾਨੂੰਨੀ ਹੈ। ਇਹ ਟੈਸਟ ਬਿੱਲ ਵਿੱਚ ਹੋਵੇਗਾ। ਕੈਨੇਡਾ ਵਿੱਚ ਇਹਨਾਂ ਦਿਨਾਂ ਵਿੱਚ ਸੈਲਫ ਡਿਫੈਂਸ ਨੂੰ ਲੈ ਕੇ ਬਹਿਸ ਕਾਫੀ ਜ਼ਿਆਦਾ ਚੱਲ ਰਹੀ ਹੈ, ਕਿਉਂਕਿ 44 ਸਾਲਾ ਜੈਰੇਮੀ ਡੇਵਿਡ ਮੈਕਡੋਨਲਡ ਉੱਤੇ 18 ਅਗਸਤ ਨੂੰ ਉਸਦੇ ਅਪਾਰਟਮੈਂਟ ਵਿੱਚ ਕਥਿਤ ਭੰਨਤੋੜ ਹੋਣ ਤੋਂ ਬਾਅਦ ਕੀਤੀ ਕਾਰਵਾਈ ਉੱਪਰ ਲਿੰਡਸੇ ਪੁਲਿਸ ਨੇ ਹਮਲੇ ਦਾ ਦੋਸ਼ ਲਗਾਇਆ ਅਤੇ 41 ਸਾਲਾ ਮਾਈਕਲ ਕਾਇਲ ਬਰੀਨ ਤੇ ਜਾਨਲੇਵਾ ਸੱਟਾਂ ਤੋਂ ਬਾਅਦ ਹਸਪਤਾਲ ਦੇ ਵਿੱਚ ਉਸ ਨੂੰ ਭਰਤੀ ਕਰਵਾਇਆ ਗਿਆ, ਜਿਸ ਉੱਪਰ ਭੰਨਤੋੜ, ਪ੍ਰਾਪਰਟੀ ਵਿੱਚ ਦਾਖਲ ਹੋਣ, ਹਥਿਆਰ ਰੱਖਣ ਦੇ ਚਾਰਜਸ ਲਗਾਏ ਗਏ ਨੇ। ਕੁਵਰਥਾ ਲੇਕਸ ਪੁਲਿਸ ਦੇ ਚੀਫ ਕਿਰਕ ਰੋਬਰਟਸਨ ਨੇ ਇੱਕ ਬਿਆਨ ਵਿੱਚ ਕਿਹਾ ਕਿ ਉਹ ਮੰਨਦੇ ਨੇ ਕਿ ਇਹ ਘਟਨਾ ਨੂੰ ਲੈ ਕੇ ਪਬਲਿਕ ਇੰਟਰਸਟ ਇਮੋਸ਼ਨਲ ਹੈ, ਪਰ ਕੁਝ ਚੀਜ਼ਾਂ ਅਨਜਸਟਿਸ ਅਤੇ ਗਲਤ ਨੇ। ਜਿਨ੍ਹਾਂ ਕਿਹਾ ਕਿ ਜਦੋਂ ਮਾਲਕ ਆਪਣੀ ਪ੍ਰਾਪਰਟੀ ਦੀ ਰੱਖਿਆ ਕਰਦਾ ਹੈ ਤਾਂ ਤਾਕਤ ਦੀ ਵਰਤੋਂ ਹਾਲਾਤ ਦੇ ਹਿਸਾਬ ਨਾਲ ਵਾਜਬ ਹੋਣੀ ਚਾਹੀਦੀ ਹੈ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਵੱਲੋਂ ਅਪਾਰਟਮੈਂਟ ਦੇ ਮਾਲਕ ਉੱਪਰ ਚਾਰਜ ਲਗਾਉਣ ਦਾ ਵਿਰੋਧ ਕੀਤਾ ਗਿਆ ਤੇ ਉਹਨਾਂ ਕਿਹਾ ਸੀ ਕਿ "Something is break in." ਇਸ ਸਮੇਂ ਕੈਨੇਡਾ ਦੇ ਵਿੱਚ ਬੇਸ਼ੱਕ ਫੈਡਰਲ ਮੁਲਾਜ਼ਮ ਹੋਣ ਜਾਂ ਪ੍ਰੋਵਿੰਸ਼ੀਅਲ EMPLOYEES ਹੋਣ, ਉਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕਾਫੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ, ਕਿਉਂਕਿ ਫੈਡਰਲ ਪੱਧਰ ਤੇ ਜਿੱਥੇ ਵਰਕਰਸ ਦੀਆਂ ਯੂਨੀਅਨਸ ਨੂੰ ਫੈਡਰਲ ਗਵਰਨਮੈਂਟ ਦਾ ਸਾਈਜ਼ ਘੱਟ ਕਰਨ ਅਤੇ ਵਰਕਰਸ ਦੇ ਲੇ ਆਫ ਦਾ ਖਤਰਾ ਬਣਿਆ ਹੋਇਆ, ਉੱਥੇ ਹੀ ਬ੍ਰਿਟਿਸ਼ ਕੋਲੰਬੀਆ ਅਤੇ ਕਈ ਪ੍ਰੋਵਿੰਸਾਂ ਦੇ ਵਿੱਚ ਇਸ ਸਾਲ ਪ੍ਰੋਵਿੰਸ਼ੀਅਲ ਪਬਲਿਕ ਸਰਵੈਂਟਸ ਦੇ ਕੰਟਰੈਕਟ ਰੀਨਿਊ ਹੋਣੇ ਨੇ, ਜਿਸ ਨੂੰ ਲੈ ਕੇ ਕਿ ਬੇਸ਼ੱਕ ਟਾਕਸ ਚੱਲ ਰਹੀਆਂ ਨੇ, ਪਰ ਬਹੁਤ ਸਾਰੀਆਂ ਸਟ੍ਰਾਈਕਾਂ ਹੋਣ ਦੀ ਸੰਭਾਵਨਾ ਹੈ, ਕਿਉਂਕਿ ਜਿਸ ਢੰਗ ਦੇ ਆਰਥਿਕ ਹਾਲਾਤ ਬਣੇ ਹੋਏ ਨੇ, ਉਸ ਸਮੇਂ ਪ੍ਰੋਵਿੰਸ਼ੀਅਲ ਤੇ ਫੈਡਰਲ ਸਰਕਾਰਾਂ ਲਗਾਤਾਰ ਡੈਫਿਸਿਟ ਦੇ ਵਿੱਚ ਵਾਧਾ ਦਰਜ ਕਰ ਰਹੀਆਂ ਨੇ। ਇਸ ਕਰਕੇ ਵਰਕਰਸ ਦੀ ਯੂਨੀਅਨ ਨੂੰ ਸਰਕਾਰ ਦਾ ਪ੍ਰਪੋਜ਼ਲ ਘੱਟ ਰੇਜ਼ ਵਾਲਾ ਹੋ ਸਕਦਾ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੀ BC general EMPLOYEES union ਵੱਲੋਂ ਸਟ੍ਰਾਈਕ ਦੇ ਸੰਬੰਧ ਦੇ ਵਿੱਚ ਹੋਈ VOTING ਦੇ ਨਤੀਜੇ ਅੱਜ ਸਾਂਝੇ ਕੀਤੇ ਗਏ, ਜਿਸ ਵਿੱਚ 92.7% ਵਰਕਰਸ ਦੇ ਵੱਲੋਂ ਸਟ੍ਰਾਈਕ ਦੇ ਹੱਕ ਦੇ ਵਿੱਚ ਵੋਟ ਪਾਈ ਗਈ ਹੈ, ਜਿਸ ਦੇ ਬਾਅਦ ਯੂਨੀਅਨ ਦੇ ਵੱਲੋਂ 72 ਘੰਟੇ ਦਾ ਸਟ੍ਰਾਈਕ ਨੋਟਿਸ ਜਾਰੀ ਕਰ ਦਿੱਤਾ ਗਿਆ। ਯੂਨੀਅਨ, ਜੋ ਕਿ 34,000 ਪਬਲਿਕ ਸਰਵਿਸ ਮੈਂਬਰਸ ਨੂੰ ਰਿਪਰੈਜ਼ੈਂਟ ਕਰਦੀ ਹੈ, ਇਸ ਵੱਲੋਂ ਜੁਲਾਈ ਦੇ ਵਿੱਚ ਸਰਕਾਰ ਨਾਲ ਗੱਲਬਾਤ ਟੁੱਟਣ ਤੋਂ ਬਾਅਦ ਸਟ੍ਰਾਈਕ ਵੋਟ ਕਰਵਾਉਣ ਦਾ ਫੈਸਲਾ ਲਿਆ ਗਿਆ ਸੀ ਅਤੇ 11 ਅਗਸਤ ਨੂੰ ਇਸ ਸੰਬੰਧੀ VOTING ਕਰਵਾਈ ਗਈ। ਯੂਨੀਅਨ ਦੇ ਪ੍ਰੈਜ਼ੀਡੈਂਟ ਪੌਲ ਫਿੰਚ ਨੇ ਕਿਹਾ ਕਿ ਤਨਖਾਹ ਵਾਧਾ, ਘਰ ਤੋਂ ਕੰਮ ਕਰਨ ਦੀ ਕਾਨੂੰਨ ਅਤੇ ਕੰਟਰੈਕਟ ਨੂੰ ਲੈ ਕੇ ਮਾਡਰਨਾਈਜੇਸ਼ਨ ਕਰਨ ਦੀ ਉਹ ਮੰਗ ਕਰਦੇ ਨੇ, ਜਿਨ੍ਹਾਂ ਕਿਹਾ ਸੀ ਕਿ ਯੂਨੀਅਨ ਦੇ ਮੈਂਬਰ ਅਫੋਰਡੇਬਿਲਟੀ ਕ੍ਰਾਈਸਿਸ ਦੇ ਨਾਲ ਜੂਝ ਰਹੇ ਨੇ ਅਤੇ ਸਕਿਲਡ ਵਰਕਰਾਂ ਦੀ ਘੱਟ ਤਨਖਾਹ ਮਹਿੰਗਾਈ ਦਰ ਨਾਲ ਮੇਲ ਨਹੀਂ ਖਾਂਦੀ, ਜੋ ਕਿ ਕਾਫੀ ਜ਼ਿਆਦਾ ਚਿੰਤਾ ਖੜ੍ਹਾ ਕਰਦੀ ਹੈ। ਉਹਨਾਂ ਕਿਹਾ ਕਿ ਫਾਇਰ ਫਾਈਟਰ ਜੰਗਲੀ ਅੱਗਾਂ ਦੇ ਨਾਲ ਲੜ ਰਹੇ ਨੇ ਅਤੇ ਸਰਕਾਰ ਉਹਨਾਂ ਨੂੰ $28 ਘੰਟਾ ਇੰਨੇ ਖਤਰਨਾਕ ਕੰਮ ਲਈ ਪੇ ਕਰ ਰਹੀ ਹੈ, ਜੋ ਕਿ ਪੂਰੀ ਸਰਕਾਰ 'ਚ ਸਭ ਤੋਂ ਘੱਟ ਤਨਖਾਹ ਵਾਲੇ ਵਰਕਰ ਨੇ। ਯੂਨੀਅਨ ਵੱਲੋਂ ਜੁਲਾਈ ਵਿੱਚ ਸਰਕਾਰ ਨੂੰ ਜਾਰੀ ਕੀਤੇ ਪ੍ਰਪੋਜ਼ਲ ਵਿੱਚ ਲੋਅਰ ਪੇ ਸਕੇਲ ਵਾਲੇ ਵਰਕਰਸ ਦੀ ਤਨਖਾਹ 'ਚ ਵਾਧੇ ਨਾਲ 2 ਸਾਲਾਂ ਦਾ ਕੰਟਰੈਕਟ ਮੰਗਿਆ ਗਿਆ ਸੀ, ਪਰ ਸਰਕਾਰ ਨੇ ਆਪਣੇ ਲਾਸਟ ਆਫਰ ਵਿੱਚ ਪਹਿਲੇ ਸਾਲ 1.5% ਅਤੇ ਦੂਜੇ ਸਾਲ 2% ਤਨਖਾਹ ਵਾਧੇ ਦੀ ਗੱਲ ਕੀਤੀ। ਫਿੰਚ ਨੇ ਕਿਹਾ ਕਿ ਇਹ ਵਰਕਰਾਂ ਨੂੰ ਮਨਜ਼ੂਰ ਨਹੀਂ ਹੈ। ਸਟ੍ਰਾਈਕ ਵੋਟ ਦੇ ਨਤੀਜੇ ਹਸਪੀਟਲ EMPLOYEES union ਅਤੇ ਸਰਕਾਰ ਦਰਮਿਆਨ ਸਮਝੌਤਾ ਹੋਣ ਤੋਂ ਇੱਕ ਦਿਨ ਬਾਅਦ ਆਏ ਨੇ, ਪਰ BC general EMPLOYEES union ਨੇ ਕਿਹਾ ਕਿ ਉਹ ਨਿਰਾਸ਼ ਨੇ ਕਿ ਹਸਪੀਟਲ EMPLOYEES union ਨੇ ਇਨਫਲੇਸ਼ਨ ਤੋਂ ਹੇਠਾਂ ਦੇ ਪ੍ਰਪੋਜ਼ਲ ਨੂੰ ਮਨਜ਼ੂਰ ਕਰ ਲਿਆ ਹੈ। ਉਹਨਾਂ ਕਿਹਾ ਕਿ ਇਹ ਸਮਝੌਤਾ ਉਸ ਲੜਾਈ ਨੂੰ ਕਮਜ਼ੋਰ ਕਰ ਰਿਹਾ ਹੈ ਜਿਸ ਵਿੱਚ ਪਬਲਿਕ ਸਰਵੈਂਟ ਇੱਕ ਰਿਸਪੈਕਟਡ ਵੇਜ ਲਈ ਬਾਰਗੇਨਿੰਗ ਟੇਬਲ ਉੱਪਰ ਨੇ। ਯੂਨੀਅਨ ਨੇ ਨਤੀਜਿਆਂ ਦੇ ਐਲਾਨ ਤੋਂ ਬਾਅਦ ਕਿਹਾ ਕਿ ਉਹ ਆਪਣੇ EMPLOYER ਦੀ ਗੱਲ ਸੁਣਨਾ ਚਾਹੁੰਦੇ ਨੇ ਅਤੇ ਉਮੀਦ ਕਰਦੇ ਨੇ ਕਿ ਗੱਲਬਾਤ ਦੁਬਾਰਾ ਸ਼ੁਰੂ ਹੋਏਗੀ, ਕਿਉਂਕਿ ਬੇਸ਼ੱਕ ਸਟ੍ਰਾਈਕ ਨੋਟਿਸ ਦੇ ਦਿੱਤਾ ਗਿਆ, ਪਰ ਇਸ ਵਿੱਚ ਵੀ 72 ਘੰਟੇ ਨੇ ਜਿੱਥੇ ਕਿ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਇਹਨਾਂ ਵਰਕਰਸ ਦੇ ਨਾਲ ਗੱਲਬਾਤ ਕਰਕੇ ਕਿਸੇ ਨਾ ਕਿਸੇ ਸਮਝੌਤੇ ਤੇ ਪੁੱਜ ਸਕਦੀ ਹੈ। ਪਰ ਜਿੰਨੀ ਵੱਡੀ ਗਿਣਤੀ ਦੇ ਵਿੱਚ ਯੂਨੀਅਨ ਵਰਕਰਸ ਦੇ ਵੱਲੋਂ ਸਟ੍ਰਾਈਕ ਦੇ ਹੱਕ ਦੇ ਵਿੱਚ ਮੈਂਡੇਟ ਦਿੱਤਾ ਗਿਆ ਤੇ ਜੇਕਰ BC ਸਰਕਾਰ ਇਹਨਾਂ ਦੀਆਂ ਮੰਗਾਂ ਨੂੰ ਲੈ ਕੇ ਟੇਬਲ ਉੱਪਰ ਨੈਗੋਸ਼ੀਏਸ਼ਨ 'ਚ ਸਫਲ ਨਹੀਂ ਹੁੰਦੀ, ਤਾਂ ਇਹ ਇੱਕ ਵੱਡੀ ਸਟ੍ਰਾਈਕ ਹੋ ਸਕਦੀ ਹੈ। ਕੈਨੇਡਾ ਅਮਰੀਕਾ ਦਰਮਿਆਨ ਚੱਲ ਰਹੀ ਟ੍ਰੇਡ ਵਾਰ ਦੌਰਾਨ ਸੈਂਕੜੇ ਵਰਕਰ ਵੈਨਕੂਵਰ ਦੀਆਂ ਸੜਕਾਂ ਉੱਪਰ ਦੇਖੇ ਗਏ। ਯੂਨੀਫੋਰ ਵੱਲੋਂ ਕਨਸਟੀਟਿਊਸ਼ਨਲ ਕਨਵੈਨਸ਼ਨ ਦੌਰਾਨ ਹਜ਼ਾਰਾਂ ਵਰਕਰ ਵੈਨਕੂਵਰ ਕਨਵੈਨਸ਼ਨ ਸੈਂਟਰ ਦੇ ਬਾਹਰ ਜੈਕ ਪੂਲ ਪਲਾਜ਼ਾ ਵਿਖੇ ਇਕੱਠੇ ਹੋਏ, ਜਿੱਥੇ ਉਹਨਾਂ ਕੈਨੇਡੀਅਨ ਜੌਬਸ ਪ੍ਰੋਟੈਕਟ ਕਰਨ ਦੇ ਲਈ ਫੈਡਰਲ ਸਰਕਾਰ ਉੱਪਰ ਦਬਾਅ ਪਾਇਆ, ਜਿਨ੍ਹਾਂ ਨੇ ਕੈਨੇਡਾ, ਮੈਕਸੀਕੋ ਅਤੇ ਅਮਰੀਕਾ ਦਰਮਿਆਨ ਫ੍ਰੀ ਟ੍ਰੇਡ ਐਗਰੀਮੈਂਟ 'ਚ ਸ਼ਾਮਲ ਪ੍ਰੋਡਕਟਸ ਤੋਂ ਟੈਰਿਫ ਹਟਾਉਣ ਦੇ ਫੈਸਲੇ ਬਾਰੇ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨਾਲ ਨਾਰਾਜ਼ਗੀ ਜ਼ਾਹਰ ਕੀਤੀ, ਜਿਨ੍ਹਾਂ ਕਿਹਾ ਕਿ ਕੈਨੇਡਾ ਅਮਰੀਕਾ ਰਾਸ਼ਟਰਪਤੀ ਡੋਨਲਡ ਟਰੰਪ ਵਿਰੁੱਧ ਆਵਾਜ਼ ਚੁੱਕ ਕੇ ਜਿੱਤ ਸਕਦਾ ਹੈ ਅਤੇ ਇਸ ਮੌਕੇ ਸ਼ਕਤੀਸ਼ਾਲੀ ਤਰੀਕੇ ਦੇ ਨਾਲ ਮੁਕਾਬਲਾ ਕਰਨ ਦੀ ਗੱਲ ਆਖੀ ਗਈ। ਯੂਨੀਫੋਰ ਦੇ ਡਾਇਰੈਕਟਰ ਡੈਨੀਅਲ ਕੁਆਟਲੀਅਰ ਨੇ ਕਿਹਾ ਕਿ ਉਹਨਾਂ ਸਾਰੀ ਉਮਰ ਅਜਿਹਾ ਕੀਤਾ ਹੈ ਤੇ ਸ਼ਕਤੀਸ਼ਾਲੀ ਤਾਕਤਾਂ ਦੇ ਵਿਰੁੱਧ ਉਹ ਲੜ ਕੇ ਜਿੱਤਦੇ ਰਹੇ ਨੇ। ਯੂਨੀਫੋਰ ਦੇ ਪ੍ਰੈਜ਼ੀਡੈਂਟ ਨਾਲਾ ਪੇਨ ਨੇ ਕਿਹਾ ਕਿ ਅਜਿਹਾ ਹੀ ਭਾਸ਼ਣ ਉਹਨਾਂ ਨੇ ਰੈਲੀ 'ਚ ਦਿੱਤਾ। ਉਹਨਾਂ ਆਖਿਆ ਕਿ ਇਹ ਪਿੱਛੇ ਮੁੜਨ ਜਾਂ ਝੁਕਣ ਦਾ ਸਮਾਂ ਨਹੀਂ ਹੈ, ਸਾਰਿਆਂ ਨੂੰ ਅੱਗੇ ਵੱਧ ਕੇ ਲੜਨਾ ਚਾਹੀਦਾ ਹੈ ਅਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਹਰਾਉਣ ਲਈ ਇਕੱਠਿਆਂ ਤਾਕਤ ਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਬਿਆਨਾਂ ਦੇ ਬਾਵਜੂਦ ਅਮਰੀਕਾ ਨੂੰ ਕੈਨੇਡੀਅਨ ਪ੍ਰੋਡਕਟਸ ਦੀ ਜ਼ਰੂਰਤ ਹੈ ਅਤੇ ਇਸ ਦੀ ਪੂਰਤੀ ਕੈਨੇਡਾ ਤੋਂ ਬਿਨਾਂ ਹੋਰ ਕਿਤੋਂ ਨਹੀਂ ਹੋ ਸਕਦੀ। ਫੈਡਰਲ ਸਰਕਾਰ ਨੇ ਇਸ ਫਿਸਕਲ ਈਅਰ, ਭਾਵ ਕਿ ਆਪਣੇ ਵਿੱਤੀ ਸਾਲ ਦੇ ਪਹਿਲੇ ਕੁਆਟਰ ਦੇ ਵਿੱਚ 3.3 ਬਿਲੀਅਨ ਡਾਲਰ ਦਾ ਡੈਫਿਸਿਟ ਦਰਜ ਕੀਤਾ ਅਤੇ ਅਪ੍ਰੈਲ ਜੂਨ ਦਰਮਿਆਨ ਪਿਛਲੇ ਸਾਲ ਇਹ ਘਾਟਾ 2.9 ਬਿਲੀਅਨ ਡਾਲਰ ਸੀ।
ਪਿਛਲੇ ਸਾਲ ਦੇ ਮੁਕਾਬਲੇ ਫੈਡਰਲ ਸਰਕਾਰ ਦਾ ਰੈਵਨਿਊ 3.5 ਬਿਲੀਅਨ ਡਾਲਰ ਵਧਿਆ, ਜੋ ਕਿ 2.9% ਬਣਦਾ ਹੈ। ਇਸ ਦਾ ਕਾਰਨ ਅਮਰੀਕੀ ਪ੍ਰੋਡਕਟਸ ਦੇ ਉੱਪਰ ਲਗਾਏ ਗਏ ਕਾਊਂਟਰ ਟੈਰਿਫ ਸਨ ਅਤੇ ਵੱਡੇ ਕਾਰਪੋਰੇਟਸ ਅਤੇ ਪਰਸਨਲ ਟੈਕਸ ਦੇ ਵਿੱਚ ਰੈਵਨਿਊ ਵੀ ਵਧਿਆ। ਫਾਈਨਾਂਸ ਡਿਪਾਰਟਮੈਂਟ ਅਨੁਸਾਰ ਪ੍ਰੋਗਰਾਮ ਅਤੇ ਬਾਕੀ ਐਕਸਪੈਂਸ਼ਨਸ ਦੇ ਖਰਚੇ ਵਧੇ ਨੇ ਅਤੇ ਜਿਸ ਕਾਰਨ 5 ਬਿਲੀਅਨ ਡਾਲਰ ਸਰਕਾਰ ਵੱਧ ਖਰਚ ਰਹੀ ਹੈ, ਜੋ ਕਿ 4.6% ਬਣਦਾ ਹੈ। ਪਬਲਿਕ that 100 million dollar ਘਟਿਆ, ਕਿਉਂਕਿ ਲੋ ਇੰਟਰਸਟ ਰੇਟ ਕਾਰਨ ਇਹ ਅਸਰ ਦੇਖਿਆ ਗਿਆ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
ਅੱਜ ਅਸੀਂ Progressive People Foundation of Edmonton ਨੇ ਜੋ ਸੈਮੀਨਾਰ ਕਰਵਾਇਆ ਹੈਗਾ, ਜਿੱਥੇ ਪਾਸਲਾ ਜੀ ਆਏ ਨੇ, ਉੱਥੇ ਅਸੀਂ ਪਹੁੰਚੇ ਹਾਂ ਤੇ ਇੱਥੇ ਕਾਲੀਆ ਸਾਹਿਬ, ਪ੍ਰਿਥਵੀ ਰਾਜ ਕਾਲੀਆ ਜੀ ਇਹ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਇਸ ਜੋ ਉਰੇ ਅੱਜ ਸੰਮੇਲਨ ਕੀਤਾ ਗਿਆ। ਕਾਲੀਆ ਸਾਹਿਬ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਜੀ।
Thank you, thank you, ਧੰਨਵਾਦ।
ਕਾਲੀਆ ਸਾਹਿਬ, ਜਦੋਂ ਇਹ ਪਾਸਲਾ ਸਾਹਿਬ ਇੱਥੇ ਜਿੰਨੀ ਵਾਰੀ ਵੀ ਆਉਂਦੇ ਨੇ, ਤੁਸੀਂ ਉਹਨਾਂ ਨੂੰ ਸੰਗਤਾਂ ਦੇ ਰੂਬਰੂ ਕਰਵਾਉਂਦੇ ਹੈਗੇ ਹੋ ਤੇ ਇਸ ਵਾਰ ਕੀ ਮਨੋਰਥ ਸੀਗਾ ਵੀ ਜਿਹੜੇ ਇਹ ਇੱਥੇ ਆਏ ਤੇ ਉਹਨਾਂ ਨੇ ਸਾਰੀ ਸੰਗਤਾਂ ਨੂੰ ਸੰਬੋਧਿਤ ਕੀਤਾ?
ਕਿਉਂਕਿ ਖਾਸ ਕਰ 2014 ਤੋਂ ਬਾਅਦ ਜਿਸ ਕਿਸਮ ਦਾ ਯਕੀਨ ਦਿਲਾਇਆ ਗਿਆ ਸੀ ਲੋਕਾਂ ਨੂੰ ਕਿ ਵੀ ਹੁਣ ਇੱਕ ਨਿਆ ਭਾਰਤ ਸਿਰਜਾਂਗੇ, ਲੇਕਿਨ ਆਸਤਾ ਆਸਤਾ ਹੁੰਦਾ ਇਹ ਗਿਆ ਕਿ ਜਿਹੜੀ ਇੱਕ ਮੈਜੋਰਿਟੀ ਕਮਿਊਨਿਟੀ ਹੈ, ਉਹਦੇ ਹਿੱਤਾਂ ਦਾ ਧਿਆਨ ਰੱਖਿਆ ਗਿਆ। ਬਾਕੀ ਜਿੰਨੇ ਵੀ ਕਮ ਗਿਣਤੀ ਆਪਣੇ ਅਦਾਰੇ ਹੈ ਜਾਂ ਆਪਣੇ ਕੀ ਕਹਿ ਸਕਦੇ ਤੁਸੀਂ ਧਰਮ ਹੈ ਜਾਂ ਦੂਸਰੇ ਹੈ, ਉਹਨਾਂ ਸਾਰਿਆਂ ਨੂੰ ਇਹਦਾ ਰੇਸਿਜ਼ਮ ਦਾ ਭੁਗਤਣਾ ਪਿਆ।
ਜੀ।
ਜਾਂ ਇਸ ਕਰਕੇ ਅਸੀਂ ਇਹੀ ਰੱਖਿਆ ਸੀ ਕਿ ਟੌਪਿਕ ਇਹਦਾ ਕਿ ਹਿੰਦੂਤਵ ਜਿੰਨਾ ਜਿੰਨਾ ਉੱਪਰ ਨੂੰ ਜਾ ਰਿਹਾ ਹੈ, ਉਨਾ ਉਨਾ ਹੀ ਸਾਰਾ ਸਿਸਟਮ ਭਾਰਤ ਦਾ ਨਿੱਘਰ ਰਿਹਾ ਹੈ। ਇਹਦੇ ਉੱਤੇ ਗੱਲ ਕਰੋ। ਹੁਣ ਪਾਸਲਾ ਜਿਹੜੇ ਹੈ ਉੱਥੇ, ਕਿਉਂਕਿ ਬੜੇ ਐਕਟਿਵ ਹੈ ਉੱਥੇ ਦੀ ਰਾਜਨੀਤੀ 'ਚ, ਉੱਥੇ ਦੇ ਸਮਾਜ ਦੇ ਵਿੱਚ, ਇਸ ਕਰਕੇ ਇਹਨਾਂ ਤੋਂ ਬਿਹਤਰ ਕੋਈ ਹੋਰ ਹੋ ਨਹੀਂ ਸਕਦਾ ਸੀ।
ਹੋ ਸਕਦਾ।
ਯਾ।
ਨਹੀਂ, ਇਹ ਇੱਕ ਬਹੁਤ ਵਧੀਆ ਉਪਰਾਲਾ ਸੀ ਜਿੱਥੇ ਤੁਸੀਂ ਸਾਰੇ ਲੋਕਾਂ ਨੂੰ ਇਹ ਜਾਣੂ ਕਰਵਾਇਆ ਵੀ ਜਿਹੜੀ ਭਾਰਤ ਸਰਕਾਰ ਹੈਗੀ ਆ, ਉਹ ਕਿਸ ਤਰ੍ਹਾਂ ਦੇ ਹੱਥਕੰਡੇ ਜਾਂ ਆਰਐਸਐਸ ਕਿਸ ਤਰ੍ਹਾਂ ਦੇ ਹੱਥਕੰਡੇ ਅਪਣਾ ਰਹੀ ਹੈਗੀ ਆ। ਇੱਕ ਮੈਂ ਤੁਹਾਡੇ ਕੋਲ ਹੋਰ ਸਵਾਲ ਪੁੱਛਣਾ ਚਾਹੁੰਦਾ, ਚਲੋ ਇੱਥੇ ਅੱਜ ਉਹ ਨਹੀਂ ਗੱਲ ਕੀਤੀ ਗਈ, ਜਿਹੜਾ ਤੁਸੀਂ ਇਹ ਸੋਸ਼ਲ ਮੀਡੀਆ ਉੱਤੇ ਦੇਖ ਰਹੇ ਹੋ ਵੀ ਰਾਹੁਲ ਗਾਂਧੀ ਵੱਲੋਂ ਜੋ ਇੱਕ ਕਹਿੰਦੇ ਨੇ ਵੀ ਐਟਮ ਬੰਬ ਫੋੜਿਆ ਗਿਆ, ਜਿਹਦੇ 'ਚ ਇਲੈਕਸ਼ਨ ਕਮਿਸ਼ਨ ਦੇ ਉੱਤੇ ਬੜੇ ਇਲਜ਼ਾਮ ਲਾਏ ਗਏ ਨੇ ਤੇ ਉਹਨਾਂ ਨੇ ਤੇ ਸਬੂਤਾਂ ਦੇ ਨਾਲ ਪੇਸ਼ ਕੀਤਾ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਮੈਨੂੰ ਲੱਗਦਾ ਇਹ ਬਹੁਤ ਬੜਾ ਝਟਕਾ ਹੈ ਔਰ ਸਾਰੀ ਆਪੋਜੀਸ਼ਨ ਨੇ ਉਹਦਾ ਪੂਰੀ ਤਰ੍ਹਾਂ ਸਾਥ ਦਿੱਤਾ ਤੇ ਲੋਕਾਂ ਨੂੰ ਇਹੋ ਜਿਹੇ ਸਿਸਟਮ ਬਾਰੇ ਖੜ੍ਹਾ ਹੋਣਾ ਚਾਹੀਦਾ, ਕਿਉਂਕਿ ਮੋਦੀ ਸਰਕਾਰ ਧੀਰੇ ਧੀਰੇ ਭਾਰਤ ਦਾ ਜਿਹੜਾ ਸੰਵਿਧਾਨ ਹੈ, ਉਹਨੂੰ ਤੋੜਦੀ ਜਾ ਰਹੀ ਹੈ ਤੇ ਅਗਰ ਲੋਕ ਵੋਟ ਨੂੰ ਆਪਣੇ ਗਵਾ ਬੈਠਣਗੇ ਤਾਂ ਫਿਰ ਉਹ ਕੀ ਕਰਨਗੇ? ਕੁਛ ਨਹੀਂ ਰਹੇਗਾ ਉਹਨਾਂ ਪਾਸ। ਇਹ ਬਹੁਤ ਅੱਛਾ ਮਤਲਬ ਕਿ ਉਹਨਾਂ ਨੇ ਇਹ ਮੂਵ ਚਲਾਇਆ ਤੇ ਲੋਕ ਉਹਨਾਂ ਦਾ ਪੂਰਾ ਸਾਥ ਦੇ ਰਹੇ ਤੇ ਬਾਹਰਲੇ ਦੇਸ਼ਾਂ 'ਚ ਵੀ ਬੜੀ ਤਾਰੀਫ ਹੋ ਰਹੀ ਹੈ ਇਸ ਗੱਲ ਦੀ।
ਜਿਹੜੇ ਕਮਿਊਨਿਸਟ ਪਾਰਟੀ ਦੇ ਜਿਹੜੇ ਇੰਡੀਆ ਦੇ ਵਿੱਚ ਹੈਗੇ ਨੇ, ਲੀਡਰ ਹੈਗੇ ਨੇ, ਉਹਨਾਂ ਵੱਲੋਂ ਕੁਛ ਸਪੈਸ਼ਲ ਤੁਹਾਨੂੰ ਲੱਗਦਾ ਵੀ ਕੁਛ ਕੀਤਾ ਜਾਏਗਾ, ਜਿਹੜੇ ਇਹ ਗੱਲਾਂ ਬਾਤਾਂ ਹੋਈਆਂ ਨੇ ਚੋਰੀ ਦੀਆਂ, ਵੀ ਵੋਟ ਚੋਰੀ ਕੀਤੀ ਗਈ ਹੈ?
ਉਹ ਸਾਰੇ ਸੀਪੀਐਮ, ਸੀਪੀਆਈ ਸਾਰੇ ਕੱਲ੍ਹ ਉਹਦੇ ਮੀਟਿੰਗ ਦੇ ਵਿੱਚ ਹਾਜ਼ਰ ਸੀ। ਉਹਨਾਂ ਨੇ ਇੱਕ ਮਤ ਨਾਲ ਇਸ ਮਤੇ ਨੂੰ ਸਮਰਥਨ ਦਿੱਤਾ ਯਾ।
ਜੀ ਕਾਲੀਆ ਜੀ, ਚਲੋ ਹੁਣ ਤਾਂ ਆਪਣੇ ਕੋਲ ਸਮਾਂ ਥੋੜ੍ਹਾ ਜਿਹਾ ਘੱਟ ਹੈ ਅਤੇ ਆਪਾਂ ਅੱਗੇ ਜਿਹੜਾ ਪ੍ਰੋਗਰਾਮ ਕਰਨਾ ਹੈਗਾ, ਉਹਦੇ ਵਿੱਚ ਤੁਸੀਂ, ਮੈਂ ਜ਼ਰੂਰ ਚਾਹੂੰਗਾ ਵੀ ਤੁਸੀਂ ਇਸ ਮਸਲੇ ਦੇ ਉੱਤੇ ਸੰਖੇਪ ਦੇ ਵਿੱਚ ਜਾਣਕਾਰੀ ਦਿਓ।
ਜ਼ਰੂਰ ਦਿਆਂਗੇ, ਕਿਉਂਕਿ ਅੱਜ ਟਾਈਮ ਘੱਟ ਸੀ, ਇਸ ਕਰਕੇ ਮੈਂ ਇਹਨਾਂ ਨੂੰ ਕਿਹਾ ਵੀ ਅੱਜ ਮੈਂ ਨਹੀਂ ਬੋਲਣਾ ਤੇ ਅੱਜ ਪਾਸਲਾ ਜੀ ਆਏ, ਇਹਨਾਂ ਨੂੰ ਬੋਲਣ ਦਿਓ।
ਜੀ। ਬਹੁਤ ਬਹੁਤ ਧੰਨਵਾਦ।
ਆਪਾਂ ਰੇਡੀਓ ਟੀਵੀ ਤੇ ਕਰਾਂਗੇ ਕਿਸ ਦਿਨ।
ਬਹੁਤ ਬਹੁਤ ਧੰਨਵਾਦ ਜੀ।
Thank you.
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ। ਭਲਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।